all two news ਦੇ ਵਿੱਚ ਤੁਹਾਡਾ ਸਵਾਗਤ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਥਾਣਾ ਬਰੀਵਾਲਾ ਦੇ ਸਾਹਮਣੇ ਅੱਜ ਲੋਕਾਂ ਨੇ ਧਰਨਾ ਦਿੱਤਾ। ਇਸ ਮੌਕੇ ਲੋਕਾਂ ਨੇ ਕਿਹਾ ਕਿ ਬੀਤੇ ਦਿਨੀ ਸੜਕ ਹਾਦਸੇ ਵਿੱਚ ਮਾਮਲਾ ਦਰਜ ਕਰਨ ਤੋਂ ਬਾਅਦ ਪੁਲਿਸ ਵੱਲੋਂ ਪੂਰੀ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਉਹਨਾਂ ਨੂੰ ਮਜਬੂਰਨ ਧਰਨਾ ਦੇਣਾ ਪਿਆ। ਆਓ ਦੇਖਦੇ ਹਾਂ ਇੱਕ ਰਿਪੋਰਟ।
ਮੰਗਲਾ ਜੀ ਮੇਰਾ ਨਾਮ ਜੀ।
ਕੀ ਮਾਮਲਾ ਕੀ ਹੈਗਾ ਜਿਸ ਮਾਮਲੇ ਨੂੰ ਲੈ ਕੇ
ਮਾਮਲਾ ਕੀ, ਐਕਸੀਡੈਂਟ ਦਾ ਕੇਸ ਆ ਜੀ, ਸਾਡੀ ਸੁਣਾਈ ਨਹੀਂ ਹੁੰਦੀ ਜੀ ਇੱਥੇ ਜੀ।
ਐਕਸੀਡੈਂਟ ਕਿੱਦੇ ਹੋਇਆ ਸੀਗਾ?
ਇਹ ਅੱਜ ਪੰਜ ਛੇ ਦਿਨ ਹੋ ਚੱਲਿਆ ਜੀ, ਜਮਾਂ ਨੀ ਸੁਣਾਈ, ਪਰਚਾ ਕਟਿੱਚਿਆ ਹੋਇਆ ਜੀ ਤੇ ਦਸ ਦਿਨ ਨੂੰ ਹੋ ਚੱਲਿਆ ਘੱਟੋ ਘੱਟ, ਸਮਝ ਲਓ ਇਸ ਹਿਸਾਬ ਹੀ ਸਮਝ ਲਓ ਤੁਸੀਂ, ਤੇ ਕੋਈ ਸੁਣਾਈ ਤਾਂ ਸਾਡੀ ਕਰਦੇ ਨਾ, ਅੱਗੋਂ ਧੱਕੇ ਮਾਰਦੇ ਜੀ ਸਾਨੂੰ ਜੀ।
ਕੀ ਕੀ ਮਾ ਐਕਸੀਡੈਂਟ ਦੇ ਵਿੱਚ ਘਟਨਾ ਕੀ ਹੋਈ ਸੀਗੀ? ਕੀ ਮਾਮਲਾ ਕੀ ਹੈਗਾ ਪੂਰਾ?
ਡੈਥ ਹੋ ਗਈ ਜੀ ਲੜਕੇ ਦੀ ਜੀ। ਇਨਸਾਫ ਮਿਲਣਾ ਚਾਹੀਦਾ ਸਾਨੂੰ ਜੀ।
ਪੁਲਿਸ ਵੱਲੋਂ ਕੋਈ ਕਾਰਵਾਈ?
ਕੋਈ ਕਾਰਵਾਈ ਨਹੀਂ ਕਹਿੰਦੇ, ਉਹ ਕਹਿੰਦੇ ਕਹਿੰਦੇ ਕੋਈ ਕਾਰਵਾਈ ਨਹੀਂ ਸਾਡੇ ਵੱਲੋਂ ਹੈਗੀ, ਕਹਿੰਦੇ ਕਹਿੰਦੇ ਕੋਈ ਕਾਰਵਾਈ ਨਹੀਂ ਸਾਡੇ ਵੱਲੋਂ, ਠੀਕ ਹੈ ਨਾ? ਤਾਈਓ ਅਸੀਂ ਧਰਨਾ ਲਾਤਾ ਜੀ ਹੁਣ। ਹਾਂਜੀ, ਅਦਾਲਤਾਂ ਰੁਲ ਹੋਏ ਕਹਿੰਦੇ ਜੀ। ਤੇ ਅੱਗੋਂ ਇਹ ਕਹਿੰਦੇ ਸਾਨੂੰ ਮੁਲਾਜ਼ਮ ਕਹਿੰਦੇ ਉਹਦੇ ਮੁੰਡੇ ਦੇ ਬਿਆਨ ਹੋ ਗਏ, ਮਰੇ ਦੇ ਬਿਆਨ ਲਿਖ ਕੇ ਲਿਆਏ। ਦੱਸੋ, ਝੂਠ ਮਾਰਦੇ ਜੀ ਸਾਡੇ ਨਾਲ ਵੀ, ਇਹ ਧੱਕਾ ਕਰਦੇ ਪਏ ਜੀ।
ਸਾਡੇ ਨਾਲ ਤਾਂ ਕੋਈ ਗੱਲ ਵੀ ਨਹੀਂ ਹੋਈ, ਕਹਿੰਦੇ ਜੀ ਤੁਹਾਡੇ ਨਾਲ ਇਨਸਾਫ ਮਿਲ ਗਿਆ।
ਇਨਸਾਫ ਚਾਹੀਦਾ ਸਾਨੂੰ ਬਸ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਆ ਬੱਚਾ ਸਾਡਾ ਨਿੱਕਾ ਜਿਹਾ, ਮੈਂ ਕਿੱਦਾਂ ਪਾਲੂੰਗੀ ਜਿਹੜਾ ਮੈਂ ਲੋਕਾਂ ਤੋਂ ਕਰਜ਼ਾ ਚੱਕਿਆ।
ਹਾਂਜੀ।
ਤਾਂ ਨਹੀਂ ਨਿਆਂ ਹੋ ਰਿਹਾ, ਇਹ ਨਿਆਂ ਤਾਂ ਨਹੀਂ ਹੋ ਰਿਹਾ। ਇਹ Chandigarh ਜਾ ਕੇ ਜਾਊਗਾ ਨਿਆਂ ਸਾਡਾ। ਇਹ ਮੁਲਾਜ਼ਮਾਂ ਨੇ ਪੈਸੇ ਖਾਧੇ ਆ। ਸਾਡਾ ਬੱਚਾ ਮਾਰਤਾ, ਖੜਾ ਹਸਪਤਾਲ ਚ ਪਿਆ।
ਕੀ ਨਾਮ ਕੀ ਹੈਗਾ?
ਮੇਰਾ ਨਾਮ ਕਰਮਜੀਤ ਸਿੰਘ ਹੈ।
ਇਸ ਮਕਸਦ ਨੂੰ ਲੈ ਕੇ ਅੱਜ ਥਾਣਾ ਘੇਰਿਆ ਵਾ ਤੁਸੀਂ, ਕੀ ਮਾ- ਮਾਮਲਾ ਕੀ ਹੈਗਾ ਪੂਰਾ?
ਉਸ ਸਮੇਂ ਤੋਂ ਵੜਿੰਗ ਵੜਿੰਗਾਂ ਵਾਲੇ ਫਾਟਕ ਤੇ ਇੱਥੇ ਇੱਧਰਲੇ ਪਾਸੇ ਐਕਸੀਡੈਂਟ ਹੋਇਆ ਸੀ। ਐਕਸੀਡੈਂਟ ਹੋਇਆ ਸੀ ਤੇ ਅਸੀਂ ਇਹਨਾਂ ਨੂੰ ਕਿਹਾ ਸੀ ਉਹ ਕਾਰ ਵਾਲੇ ਬੰਦੇ ਚੱਕ ਲਓ, ਸਾਨੂੰ ਇਨਸਾਫ ਮਿਲ ਜੂਗਾ। ਸਾਡਾ ਇੱਕ ਮੁੰਡਾ ਮਰ ਗਿਆ ਤੇ ਇੱਕ ਬੈੱਡ ਤੇ ਪਿਆ, ਜਿਹਦੇ ਵਿੱਚ ਕੋਈ ਇਨਸਾਫ ਨਹੀਂ ਆ। ਉਹ ਜਿਹੜਾ ਮੁੰਡਾ ਮਰ ਗਿਆ ਉਹਦਾ ਪਿਓ ਆ ਮੇਰੇ ਕੋਲੇ ਖੜਾ, ਨਸੀਬ ਸਿੰਘ, ਠੀਕ ਆ। ਇਹਨਾਂ ਨੂੰ ਕਿੰਨੇ ਦਿਨ ਹੋ ਗਏ, ਸੰਸਕਾਰ ਵੀ ਕਰਤਾ ਅੱਜ ਉਹਨੂੰ, ਫੇਰ ਵੀ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਸਾਨੂੰ ਇਨਸਾਫ ਮਿਲੇ, ਉਹਨਾਂ ਨੂੰ ਲੈ ਕੇ ਆਓ, ਉਹਨਾਂ ਤੇ ਪਰਚਾ ਕੱਟਿਆ ਹੋਇਆ, ਉਹਨਾਂ ਨੂੰ ਪਰਚਾ ਕੱਟੇ ਵਾਲੇ ਨੂੰ ਕਿਉਂ ਨਹੀਂ ਲੈ ਕੇ ਆਉਂਦੇ ਬਸ।
ਅਹ ਬਰੀਵਾਲਾ ਥਾਣੇ ਦੇ ਅੱਗੇ ਧਰਨਾ ਲੱਗਿਆ, ਕੀ ਮਾਮਲਾ ਕੀ ਹੈਗਾ ਆਖਰ?
ਇਹਦੇ ਜੀ ਚੌਵੀ ਤਰੀਕ ਨੂੰ ਇੱਥੇ ਐਕਸੀਡੈਂਟ ਹੋਇਆ ਸੀਗਾ, ਜਿਸ 'ਚ ਆਪਣਾ ਸਾਜਨ ਸਿੰਘ ਦੀ ਡੈਥ ਹੋ ਗਈ ਸੀਗੀ, ਜਿਸ ਦੇ ਸਬੰਧ ਵਿੱਚ ਐਫ ਆਈ ਆਰ ਨੰਬਰ ਪਚਵੰਜਾ ਦਰਜ ਹੈ ਅੰਡਰ ਸੈਕਸ਼ਨ ਤਿੰਨ ਸੌ ਚਾਰ ਏ, ਦੋ ਸੌ ਉਨਾਸੀ, ਚਾਰ ਸੌ ਸਤਾਈ ਆਈ ਪੀ ਸੀ। ਉਹਦੇ ਵਿੱਚ ਜਿਹੜਾ ਹਰੀਸ਼ ਕੁਮਾਰ ਹੈ, ਜੋ ਗੱਡੀ ਚਲਾ ਰਿਹਾ ਸੀਗਾ, ਉਹਦੀ ਅਰੈਸਟ ਬਾਕੀ ਹੈ, ਉਹਦੀ ਅਰੈਸਟ ਪਾਉਣੀ ਬਾਕੀ ਹੈ। ਉਹਦੇ ਸੰਬੰਧੀ ਸਾਡੀ ਰੇਡ ਪਾਰਟੀ ਗਈ ਹੈ, ਜਿਵੇਂ ਵੀ ਹੋਏਗਾ ਉਸ ਤੋਂ ਬਾਅਦ ਉਹਦੀ ਅਰੈਸਟ ਪਾਈ ਜਾਏਗੀ।